ਲੋਕ ਸਭਾ ਚੋਣਾਂ ਦੇ ਇੱਕ ਦਿਨ ਦੇ ਬਾਅਦ ਸੀਮਾ ਸੁਰੱਖਿਆ ਬਲ ਨੇ ਪੰਜਾਬ ਪੁਲਿਸ ਦੇ ਨਾਲ ਸਾਂਝਾ ਆਪਰੇਸ਼ਨ ਕੀਤਾ, ਜਿਸ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆਂ ਅੰਮ੍ਰਿਤਸਰ ਦੇ ਪਿੰਡ ਕੱਕੜ ਵਿਖੇ ਤਸਕਰ ਬਲਵਿੰਦਰ ਸਿੰਘ ਉਰਫ ਪੱਪਾ ਦੇ ਘਰ ਵਿੱਚ ਰੇਡ ਕਰਕੇ 2 ਕਰੋੜ ਰੁਪਏ ਬਰਾਮਦ ਕੀਤੇ ਗਏ। ਬੀਐਸਐਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸਰਹੱਦੀ ਪਿੰਡ ਕੱਕੜ ਦੇ ਰਹਿਣ ਵਾਲੇ ਤਸਕਰ ਬਲਵਿੰਦਰ ਸਿੰਘ ਉਰਫ ਪੱਪਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦਾ ਹੈ ਅਤੇ ਚਿੱਟੇ ਦੇ ਕਾਲੇ ਕਾਰੋਬਾਰ ਵਿੱਚ ਵੀ ਸ਼ਾਮਿਲ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਨੇ ਬੀਐਸਐਫ ਨਾਲ ਬਲਵਿੰਦਰ ਸਿੰਘ ਅਤੇ ਉਸ ਦੇ ਘਰ ਵਿੱਚ ਛਾਪਾ ਮਾਰ ਕੇ 2 ਕਰੋੜ ਰੁਪਏ ਦੀ ਡਰੱਗ ਮਨੀ ਸਮੇਤ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇਹ ਡਰੱਗ ਮਨੀ ਨਸ਼ੀਲੇ ਪਦਾਰਥਾਂ ਨੂੰ ਵੇਚ ਕੇ ਹਵਾਲਾ ਵਿੱਚ ਤਬਦੀਲ ਕੀਤੀ ਜਾਂਦੀ ਸੀ। ਸੂਤਰਾਂ ਅਨੁਸਾਰ ਇਸ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਬਲਵਿੰਦਰ ਸਿੰਘ ਦੇ ਦੋ ਬੇਟੇ ਪਹਿਲਾਂ ਹੀ ਚਿੱਟੇ ਦੇ ਕਾਰੋਬਾਰ ਵਿੱਚ ਜੇਲ੍ਹ ਵਿੱਚ ਬੰਦ ਹਨ। ਬਲਵਿੰਦਰ ਸਿੰਘ ਦੇ ਇੱਕ ਬੇਟੇ ਦਾ ਨਾਮ ਗੁਰਭੇਜ ਸਿੰਘ ਹੈ ਅਤੇ ਦੂਸਰੇ ਬੇਟੇ ਦਾ ਨਾਮ ਹਰਭੇਜ ਸਿੰਘ ਹੈ, ਜਿਨ੍ਹਾਂ ਉੱਪਰ ਪਹਿਲਾਂ ਹੀ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਜੇਲ੍ਹ ਉਹਨਾਂ ਨੂੰ ਭੇਜਿਆ ਗਿਆ ਹੈ ਅਤੇ 2 ਸਾਲ ਤੋਂ ਜੇਲ੍ਹ ਦੇ ਅੰਦਰ ਹਨ। ਇੱਕ ਬੇਟਾ ਵਿਦੇਸ਼ ਵਿੱਚ ਰਹਿੰਦਾ ਹੈ, ਜਿਹੜਾ ਕਿ ਇਸ ਚਿੱਟੇ ਦੇ ਕਾਲੇ ਕਾਰੋਬਾਰ ਤੋਂ ਦੂਰ ਹੈ। ਭਾਰਤ ਪਾਕਿਸਤਾਨ ਦੇ ਵਿਚਕਾਰ ਹੀਰੋਇਨ ਅਤੇ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਨਾਮੀ ਤਸਕਰ ਬਲਵਿੰਦਰ ਸਿੰਘ ਦੇ ਘਰ ਵਿੱਚ ਰੇਡ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਪੁਲਿਸ ਨੇ ਬਲਵਿੰਦਰ ਸਿੰਘ ਉਰਫ ਪੱਪਾ ਅਤੇ ਉਸ ਦਾ ਰਿਸ਼ਤੇ ਵਿੱਚ ਭਤੀਜਾ ਬਲਦੇਵ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁੱਛਗਿੱਛ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਵਿੱਚ ਹੋਰ ਵੀ ਕਈ ਖੁਲਾਸੇ ਹੋਣ ਦੀ ਆਸ਼ੰਕਾ ਹੈ ਅਤੇ ਪੁਲਿਸ ਹਰ ਪਹਿਲੂ ਤੇ ਜਾਂਚ ਕਰ ਰਹੀ ਹੈ। ਬਲਵਿੰਦਰ ਸਿੰਘ ਦੇ ਦੋ ਕਿਸੇ ਦੇ ਨਾਲ ਤਾਲੁਕ ਸਨ ਅਤੇ ਕਿਸ ਨਾਲ ਚਿੱਟੇ ਦਾ ਕਾਲਾ ਕਾਰੋਬਾਰ ਕਰ ਰਿਹਾ ਸੀ, ਉਹ ਵੀ ਪਤਾ ਲਗਾਇਆ ਜਾ ਰਿਹਾ ਹੈ। ਲੋਕ ਸਭਾ ਚੋਣਾਂ ਦੇ ਇੱਕ ਦਿਨ ਦੇ ਬਾਅਦ ਸੀਮਾ ਸੁਰੱਖਿਆ ਬਲ ਨੇ ਪੰਜਾਬ ਪੁਲਿਸ ਦੇ ਨਾਲ ਸਾਂਝਾ
जी सर, की क्या सारा मामला था ये जो आप रिकवरी की है?
डिप्टी एसपी साहब ने सारी चीज़ें ब्रीफ कर दी हैं, मैं ज़्यादा कुछ नहीं कहूँगा। जो 1800 बजे ऑपरेशन हुआ था ज्वाइंट, और पुलिस ने हमारा बहुत सहयोग दिया और आखिर तक रात के 2300 बजे तक जो भी कार्रवाई थी उसमें सारी मदद करी। और पुलिस को जब भी हम भी बॉर्डर की बेल्ट में जो भी ऑपरेशन करते हैं, जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है।
बस, thank you.
सर, Information से कैसे रिकवरी अपना ड्रग्स लेके आते थे यहाँ पे?
और डिप्टी एसपी साहब ने सारा बता दिया। ये ऐसे ऐसे इंफॉर्मेशन थी, उसके आधार पे ऑपरेशन किया गया ज्वाइंट, तो उसमें ये अचीवमेंट हुआ है, ये सबके सामने, जो कि 1 करोड़ आपको बता दिया 97,14,000 और 500 कुछ रुपए हैं।
ਬਸ ਹੁਣ ਆਜੋ ਕਰ ਲਓ ਹਾਂਜੀ ਹਾਂ। ਠੀਕ ਹੈ ਜੀ।
कितनी बड़ी कामयाबी समझते हो बीएसएफ की पुलिस के साथ मिलकर?
तो ये मैंने बताया कि पुलिस हमारा हर जगह सहयोग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर, आप लोगों ने देखे भी हैं और हमारा काफ़ी अच्छा कोऑपरेशन है, उसका ये जो अच्छा नतीजा है।
ਓਕੇ, ਠੀਕ ਹੈ ਜੀ। ਚਲੋ ਕਰੀਏ ਸ਼ੁਰੂ ਜੀ ਫਿਰ।
ਹਾਂਜੀ ਜੀ ਸਰ। ਜੀ ਸਰ।
ਬੀਐਸਐਫ ਵੱਲੋਂ ਆਈ ਇਨਫੋਰਮੇਸ਼ਨ ਦੇ ਬੇਸ ਤੇ ਐਸਐਸਪੀ ਸਰਦਾਰ ਸਤਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਨੂੰ ਕੱਕੜ ਥਾਣਾ ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸ਼ੀ 'ਚ ਕਨਵਰਟ ਕਰਦੇ ਨੇ, ਜਿਸ ਦੇ ਆਧਾਰ 'ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ, ਜਿੱਥੋਂ 3 ਬੈਗ ਪੈਸਿਆਂ ਦੇ ਮਿਲੇ, ਇੰਡੀਅਨ ਕਰੰਸੀ ਦੇ ਮਿਲੇ, ਜੋ counting machine, money counting machine ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਣਿਆ ਗਿਆ, ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1,97,14,650 ਰੁਪਏ ਜਿਹੜੇ ਹੈ ਬਣੇ ਸੀ, ਜਿਨ੍ਹਾਂ ਨੂੰ ਕਸਟਡੀ ਪੁਲਿਸ 'ਚ ਲਿਆ ਗਿਆ। ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ, ਉਸ 'ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਹੀ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ 'ਤੇ ਵੀ ਅਲੱਗ-ਅਲੱਗ NDPS act case registered ਨੇ। ਇੱਕ ਦਾ ਨਾਂ ਹੈ ਹਰਭੇਜ ਸਿੰਘ ਤੇ ਦੂਸਰੇ ਦਾ ਨਾਂ ਹੈਗਾ ਗੁਰਭੇਜ ਸਿੰਘ। ਤੇ ਇਹਨਾਂ ਤੋਂ ਉਸ ਤੋਂ ਇਲਾਵਾ 5 ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਜੀ।
ਸਰ, ਇਹ ਪੈਸਾ ਆਇਆ ਕਿੱਥੋਂ ਉਹਨਾਂ ਕੋਲ, 2 ਕਰੋੜ?
ਇਹ ਡਰੱਗ ਮਨੀ ਹੈ ਜੀ, ਜਿਹੜੀ ਇੱਧਰ ਡਰੱਗ ਆ ਜਾਂਦੀ ਹੈ, ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ, ਇਹ ਉਹ ਚੀਜ਼ ਹੈ।
ਤੁਸੀਂ ਹਵਾਲਾ ਦੀ ਗੱਲ ਕੀਤੀ, ਹਵਾਲਾ ਕਿਵੇਂ ਕਰਦੇ ਸੀ?
ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਅੱਗੇ ਦੇਣਾ ਹੁੰਦਾ ਹੈ, ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਇਹ ਟ੍ਰਾਂਸਫਰ ਕਰ ਦਿੰਦੇ ਪੈਸਾ।
ਪੈਸੇ ਭੇਜਦੇ ਕਿਸ ਤਰ੍ਹਾਂ ਸਾਰੇ? ਇਹ ਜਿਹੜੀ ਇਹਦੀ ਰਕਮ ਸੀ ਨਾ ਕੋਈ, ਉਹਨੂੰ ਕਿਸ ਤਰ੍ਹਾਂ ਪੇਮੈਂਟ ਕਿਸ ਤਰ੍ਹਾਂ ਕਰਦੇ ਸੀ ਇਹ?
ਸਰ, ਦੇਖਣ ਤੇ ਬੜੇ ਮਾੜੇ ਘਰ ਦੇ ਲੱਗਦੇ ਆ, ਪੜ੍ਹੇ ਲਿਖੇ ਵੀ ਨਹੀਂ ਲੱਗਦੇ ਇੰਨੇ।
ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ।
ਨਹੀਂ, ਪੇਮੈਂਟ।
ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਸਰ ਇਹ?
ਇਹ ਵੀ ਇਨਵੈਸਟੀਗੇਸ਼ਨ ਦਾ ਅਜੇ ਚੱਲ ਰਿਹਾ, ਕਿਉਂਕਿ ਅਰੈਸਟ ਕੀਤੇ ਨੇ ਥੋੜ੍ਹੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ?
ਬਿਲਕੁਲ ਜੀ, ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਛ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਵੈਪਨ ਸਰ ਕੋਈ?
ਨਹੀਂ।
ਸਰ, ਬੀਐਸਐਫ ਦੀ ਟਿਪ ਸੀ ਇੱਕ BSF ਵੱਲੋਂ ਇਨਫੋਰਮੇਸ਼ਨ?
ਬਿਲਕੁਲ ਜੀ, ਹਾਂ, BSF ਦੇ।
ਸਰ, ਇਹ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਵੀ ਖਿਲਾਫ FIR ਦਰਜ ਹੈ ਪਹਿਲੇ ਤੋਂ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਨਹੀਂ ਹੋਇਆ।
ਸਰ, ਬੇਸਿਕਲੀ ਹੈ ਕੌਣ, ਕੰਮ ਕੀ ਕਰਦੇ ਸੀਗੇ ਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ ਪਿੰਡ ਦੇ ਵਿੱਚ?
ਕੁਆਲੀਫਿਕੇਸ਼ਨ ਕਿੰਨੀ ਹੈ?
ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਉਹ ਲੈ ਕੇ ਰਿਮਾਂਡ, ਫਿਰ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਕੇ ਅਗਲੀਆਂ ਗੱਲਾਂ ਡੂੰਘਾਈ ਨਾਲ ਜਿਹੜੀਆਂ ਉਹ ਕਰਾਂਗੇ ਕਲੀਅਰ।
ਕਿੰਨੇ ਪੜ੍ਹੇ ਲਿਖੇ ਨੇ ਇਹ ਲੋਕ? ਕੋਈ ਐਜੂਕੇਸ਼ਨ ਦਾ ਕੋਈ ਸਿਸਟਮ?
ਨਹੀਂ, ਇਹ ਚੱਲ ਰਹੀ ਹੈ ਜੀ ਅਜੇ। ਇਹਨਾਂ ਨੂੰ ਕਿੱਥੋਂ ਕਿੱਥੋਂ ਪੜ੍ਹੇ ਨੇ, ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ, ਉਹ ਪੁੱਛਗਿੱਛ 'ਚ ਜਦ ਆਊਗਾ ਕਲੀਅਰ।
ਦੋਨੋਂ ਬੇਟੇ ਕਿੰਨਾ ਚਿਰ ਤੋਂ ਅੰਦਰ ਹੈਗੇ ਜੀ?
ਹਾਂਜੀ।
ਦੋਨੋਂ ਬੇਟੇ ਤੁਸੀਂ ਕਿਹਾ ਨਾ, ਉਹਨਾਂ ਦੇ ਵੀ ਐਨਡੀਪੀਐਸ ਦਾ?
ਹਾਂ, ਉਹਨਾਂ ਦੇ ਚਾਰ, ਇੱਕ ਤੇ ਚਾਰ ਕੇਸ ਰਜਿਸਟਰਡ ਨੇ, ਇੱਕ ਤੇ ਇੱਕ ਕੇਸ ਹੈ।
ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸ ਤਰ੍ਹਾਂ ਸੰਪਰਕ?
ਨਹੀਂ, ਇਹ ਗੱਲ ਅਜੇ ਕਲੀਅਰ ਨਹੀਂ ਹੋਈ।
ਸਰ, ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਰਾਉਂਡ ਅਪ ਕੀਤਾ ਗਿਆ ਜੀ?
ਨਹੀਂ ਜੀ, ਇਹਨਾਂ ਦੋਵਾਂ ਤੋਂ ਇਲਾਵਾ ਕੋਈ।
ਸਰ, ਇਹ ਕਿਸਾਨ ਹੈਗੇ ਆ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵੱਖਰੇ?
ਇਹ ਦੱਸਾਂਗੇ ਜੀ, ਅਜੇ ਪੁੱਛ ਲਈਏ ਨਾ ਜੋ ਪੁੱਛਗਿੱਛ ਚ ਆਏਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ।
ਇਹ ਫਿਰ ਘਰੇ ਸਰ ਇਹਨਾਂ ਦੀ ਗ੍ਰਿਫਤਾਰੀ ਪਈ ਹੈ ਜੀ?
ਹਾਂਜੀ।
ਘਰੋਂ ਹੀ ਫੜਿਆ ਇਹਨਾਂ ਨੂੰ?
ਹਾਂਜੀ।
ਜਿਹੜਾ ਕੈਸ਼ ਕਿੱਥੇ ਲੁਕੋ ਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ?
ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ, ਜਿਨ੍ਹਾਂ 'ਚ ਪਾਇਆ ਹੋਇਆ ਸੀਗਾ ਕੈਸ਼।
ਤੇ ਸਰ, ਹੋਰ ਕੁਝ ਇਹਨਾਂ ਤੋਂ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਇਦਾਂ ਦੀ ਕੋਈ?
ਨਹੀਂ, ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ। ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਤਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਜਿਹੜੇ ਮੋਬਾਈਲ ਜਾਂ ਲੈਪਟਾਪ ਫੜੇ ਉਹਨਾਂ 'ਚ?
ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ, ਇੱਕ ਲੈਪਟਾਪ ਹੈ ਜੀ।
ਉਹਨਾਂ 'ਚ ਕੋਈ ਇਨਫੋਰਮੇਸ਼ਨ ਮਿਲੀ?
ਹਾਂਜੀ।
ਉਹਨਾਂ 'ਚ ਕੋਈ ਇਨਫੋਰਮੇਸ਼ਨ?
ਉਹ ਭੇਜਾਂਗੇ ਜੀ, ਉਹਨਾਂ ਤੋਂ ਕਰਾਂਗੇ ਕਲੀਅਰ।
ਮੰਗਾਉਂਦੇ ਸੀ ਸਮਾਨ, ਕੰਸਾਈਨਮੈਂਟ ਸੀ ਹੈਗੀ?
ਹਾਂਜੀ।
ਕੰਸਾਈਨਮੈਂਟ ਜਿਹੜੀ ਆਉਂਦੀ ਹੈ, ਕੋਈ ਡਰੋਨ ਥਰੂ?
ਕਿਸ ਤਰ੍ਹਾਂ ਮੰਗਾਉਂਦੇ ਸੀ?
ਨਹੀਂ ਆਇਆ?
ਨਹੀਂ, ਡਰੋਨ ਵਗੈਰਾ ਨਹੀਂ ਕੋਈ ਰਿਕਵਰ ਹੋਇਆ।
ਸਰ, ਇਹ ਕਿੰਨੇ ਵਜੇ ਗ੍ਰਿਫਤਾਰੀ ਪਈ ਹੈ ਇਹਨਾਂ ਦੀ?
ਕੀ ਚੀਜ਼?
ਗ੍ਰਿਫਤਾਰੀ ਕਿੰਨੇ ਵਜੇ ਪਈ ਹੈ ਇਹਨਾਂ ਦੀ?
ਗ੍ਰਿਫਤਾਰ ਜਦੋਂ ਫੜੇ ਗਏ ਉਦੋਂ ਹੀ ਪਾਤੀ ਜੀ ਨਾਲ।
ਠੀਕ ਹੈ।